ਇਹ ਗੁਰਦੁਆਰਾ ਸਾਹਿਬ ਹੈ ਬਰੈਂਪਟਨ ਦਾ, ਗੁਰੂ ਨਾਨਕ ਮਿਸ਼ਨ ਸੈਂਟਰ। ਇਹ ਲੰਗਰ ਹਾਲ ਆ। ਅੱਜ ਪਹਿਲੀ ਵਾਰ ਚਾਰ ਦਸੰਬਰ ਨੂੰ ਬਰਫ਼ ਪਈ। ਸਾਹਮਣੇ ਬਰਫ਼ ਦੇਖੋ ਪੈ ਰਹੀ ਹੈ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੈ। ਮੈਂ ਗੁਰਦੁਆਰਾ ਸਾਹਿਬ ਆਇਆ ਸੀ ਤੇ ਇਹ ਬਰਫ਼ ਜਦੋਂ ਆਇਆ ਸੀ ਉਦੋਂ ਬਰਫ਼ ਬਿਲਕੁਲ ਨਹੀਂ ਸੀ ਹੈਗੀ, ਸੜਕਾਂ ਸਾਰੀਆਂ ਕਾਲੀਆਂ ਸਨ, ਪਰ ਹੁਣ ਵੀਹ ਮਿੰਟ ਬਾਅਦ ਜਦੋਂ ਮੈਂ ਮੱਥਾ ਟੇਕ ਕੇ ਆਇਆ ਤੇ ਸਨੋ ਬਹੁਤ ਪੈ ਗਈ। ਬਹੁਤ ਸਨੋ ਪੈ ਗਈ। ਇਹ ਜੋੜਾ ਘਰ ਹੈ ਗੁਰਦੁਆਰਾ ਸਾਹਿਬ ਦਾ। ਸਾਹਮਣੇ ਸੜਕ ਹੈ, ਮੈਂ ਤੁਹਾਨੂੰ ਸੜਕ ਦਿਖਾਉਂਦਾ। ਸੜਕ ਦਾ ਨਾਮ ਹੀ ਗੁਰੂ ਨਾਨਕ ਸਟਰੀਟ ਹੈ। ਕੈਨੇਡਾ ਸਰਕਾਰ ਵਿੱਚ ਨੇ ਇਹ ਸੜਕ ਦਾ ਨਾਮ ਗੁਰੂ ਨਾਨਕ ਸਟਰੀਟ ਰੱਖਿਆ ਹੈ। ਦੇਖੋ ਕਿੰਨੇ ਮਾਣ ਵਾਲੀ ਗੱਲ ਹੈ। ਇਹ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ ਹੈ। ਸਾਹਮਣੇ ਸੜਕ ਪਾਰ ਕਰ ਰਹੇ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਵੀਂ ਬਣ ਰਹੀ ਹੈ।
ਕਾਫੀ ਪੈ ਗਈ ਹੈ ਨਾ?
ਹਾਂਜੀ।
ਪੈ ਰਹੀ ਹੈ।
ਦਸ ਮਿੰਟ ਪਹਿਲਾਂ ਕੋਈ ਨਹੀਂ ਸੀ ਹੈਗੀ ਤੇ ਹੁਣ ਬਹੁਤ ਬਰਫ਼ ਪੈ ਗਈ। ਇਹ ਬਾਬਾ ਜੀ, ਇਹ ਮੇਨ ਦਫ਼ਤਰ ਹੈ। ਮੇਨ ਐਂਟਰੀ। ਇਹ ਮੇਨ ਦਰਬਾਰ ਸਾਹਿਬ। ਕੀਰਤਨ। ਇਹ ਲੰਗਰ ਹਾਲ ਨੂੰ ਰਸਤਾ ਜਾਂਦਾ।
ਇਹ ਲੰਗਰ ਹਾਲ। ਸਵੇਰ ਦੇ ਪੂਰੇ ਅੱਠ ਵੱਜਣ ਵਾਲੇ ਆ। ਇਹ ਬਾਬਾ, ਇਹ ਲੰਗਰ ਹਾਲ ਬਹੁਤ ਸੋਹਣਾ, ਬਹੁਤ ਵਧੀਆ ਬਿਲਡਿੰਗ ਬਣੀ ਹੋਈ ਆ। ਇਹ ਸਾਰਾ ਲੱਕੜ ਦਾ ਬਣਿਆ ਹੋਇਆ ਹੈ, ਸਾਰਾ ਗੁਰਦੁਆਰਾ ਸਾਹਿਬ ਲੱਕੜ ਦਾ ਬਣਿਆ ਹੋਇਆ ਹੈ। ਇਹ ਜੋੜਾ ਘਰ, ਬਾਹਰਲਾ ਦ੍ਰਿਸ਼ ਗੁਰਦੁਆਰਾ, ਬਹੁਤ ਵੱਡੀ ਲੋਕੇਸ਼ਨ, ਬਹੁਤ ਸੋਹਣੀ ਹੈ। ਇਹ ਗੁਰਦੁਆਰਾ ਸਾਹਿਬ ਧਰਤੀ ਤੋਂ ਤਿੰਨ ਫੁੱਟ ਉੱਚਾ ਬਣਿਆ ਹੋਇਆ ਹੈ। ਮੈਂ ਤੁਹਾਨੂੰ ਦਿਖਾਉਣਾ। ਮੈਂ ਬਾਹਰ ਆ ਗਿਆ, ਦੇਖੋ ਬਰਫ਼ ਕੜ ਕੜ ਕਰਦਾ ਸੀ। ਆਹ ਦੇਖੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਸਾਰਾ ਕੁਝ ਲੱਕੜ ਦਾ ਬਣਿਆ ਹੋਇਆ, ਸਾਰਾ ਫਾਊਂਡੇਸ਼ਨ ਬਣਾ ਕੇ ਉੱਪਰ ਧਰਤੀ ਨਾਲੋਂ ਤਿੰਨ ਫੁੱਟ ਉੱਚੀ ਹੈ ਸਾਰੀ ਬਿਲਡਿੰਗ, ਥੱਲੇ ਸਾਡੀ। ਇਹ ਗੁਰਦੁਆਰਾ ਸਾਹਿਬ ਦੀ ਫਰੰਟ। ਆਈ ਪਹਿਲੀ ਦਸੰਬਰ ਬਣੀ। ਸਾਹਮਣੇ ਝੀਲ ਆ, ਝੀਲ ਵਿੱਚ ਮੁਰਗਾਬੀਆਂ ਬਹੁਤ ਹੁੰਦੀਆਂ ਹਨ, ਬਹੁਤ ਮੁਰਗਾਬੀਆਂ ਹਨ।